ਅੰਮ੍ਰਿਤਸਰ ਉਸ ਜਗ੍ਹਾ ਤੇ ਖੜਾ ਰਣਜੀਤ ਐ ਵੀ ਨੂ ਰੋਜ਼ ਗਾਰਡਨ ਜਿੱਥੇ ਕਹਿੰਦੇ ਸੀ ਗੇ ਮੇਲਾ ਹੋਣ ਜਾ ਰਿਹਾ ਕਹਿੰਦੇ ਕਬੱਡੀ ਦੇ ਮੇਲੇ ਵੇਖੇ ਸ਼ਿਦਾ ਸਿੰਘਾਂ ਦੇ ਮੇਲੇ ਵੇਖਿਆ ਤੀਆਂ ਦੇ ਮੇਲੇ ਵੇਖਿਆ ਨਵਾਂ ਹੀ ਮੇਲਾ ਜਿਹੜਾ ਕੱਲ ਦਾ ਬੜਾ ਸੋਸ਼ਲ ਮੀਡੀਆ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹਾ ਇੱਥੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ ਕਿਉਂਕਿ ਗੁਰੂ ਰਾਮਦਾਸ ਜੱਜ ਪਾਤਸ਼ਾਹ ਦੀ ਬਸਾਈ ਹੋਈ ਨਗਰੀਆ ਨਾਲ ਇੱਥੇ ਪਹਿਲਾਂ ਕੁਝ ਇਦਾਂ ਦਾ ਹੋਇਆ ਤਾਂ ਨਾ ਸੀ ਫੋਣ ਫੋੜ ਦਵਾਂਗੇ ਇੱਥੇ 27 ਅਪ੍ਰੈਲ ਨੂੰ ਇੱਕ ਪ੍ਰੋਗਰਾਮ ਹੁਣ ਅਸੀਂ ਰੱਖਿਆ ਹੈ ਉਹ ਰੱਖਿਆ ਹੈ ਜਨਰਲ ਹਰਬਖ ਸਿੰਘ ਜਨਰਲ ਹਰਬਖ ਸਿੰਘ ਉਹ ਸ਼ਖਸੀਅਤ ਆ ਜਿਓਦੇ ਨੇ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਇਹ ਅਮ੍ਰਿਤਸਰ ਸਾਡੇ ਕੋਲ ਅੱਜ ਰੱਖਿਆ ਉਹ ਜਿਹੜਾ ਪ੍ਰੋਗਰਾਮ ਅਸੀਂ ਪੂਰਾ ਦਿਨ ਤੇ ਕਰਾਂਗੇ ਸੋ ਮੇਰੀ ਜਗ ਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਆ ਕਿ ਭਰਾਓ ਜ਼ਰੂਰ ਪਹੁੰਚਿਓ ਕੱਲ ਦਾ ਸੋਸ਼ਲ ਮੀਡੀਆ ਤੇ ਜੋਰ ਚੱਲ ਰਿਹਾ ਸੀ ਸ਼ੋਸ਼ਾ ਜਿਆ ਉਹ ਨਾਂ ਤੇ ਹੋਣਾ ਜੇ ਤੇ ਨਾਂ ਅਮ੍ਰਿਤਸਰ ਦੀ ਧਰਤੀ ਦੇ ਕਿਸੇ ਨੇ ਪ੍ਰਵਾਨ ਕਰਨਾ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਸੋ ਦੋਸਤੋ ਮੈਂ ਇਸ ਵਕਤ ਖੜਾ ਅਮ੍ਰਿਤਸਰ ਅਮ੍ਰਿਤਸਰ ਉਸ ਜਗ੍ਹਾ ਤੇ ਖੜਾ ਰੰਜੀਤੇਵਿਨੂ ਰੋਜ਼ ਗਾਰਡਨ ਜਿੱਥੇ ਕਹਿੰਦੇ ਸੀ ਗੇ ਮੇਲਾ ਹੋਣ ਜਾ ਰਿਹਾ ਨਵਾਂ ਹੀ ਮੇਲਾ ਵੇਖ ਲਿਆ ਕਹਿੰਦੇ ਕਬੱਡੀ ਦੇ ਮੇਲੇ ਵੇਖੇ ਸ਼ਿਦਾ ਸਿੰਘਾਂ ਦੇ ਮੇਲੇ ਵੇਖਿਆ ਤੀਆਂ ਦੇ ਮੇਲੇ ਵੇਖਿਆ ਨਵਾਂ ਹੀ ਮੇਲਾ ਜਿਹੜਾ ਕੱਲ ਦਾ ਬੜਾ ਸੋਸ਼ਲ ਮੀਡੀਆ ਤੇ ਔਰ ਕੱਲ ਵੀ ਅਸੀਂ ਆਏ ਸੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹਾ ਇੱਥੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ ਕਿਉਂਕਿ ਗੁਰੂ ਰਾਮਦਾਸ ਜੀ ਦੇ ਪਾਸ਼ਾ ਦੀ ਬਸਾਈ ਹੋਈ ਨਗਰੀਆ ਨਾਲ ਇੱਥੇ ਪਹਿਲਾਂ ਕੁਝ ਇਦਾਂ ਦਾ ਹੋਇਆ ਤਾਂ ਨਾਲ ਹੀ ਖੋਣ ਫੋੜ ਦਵਾਂਗੇ ਕਿਤੇ 27 April ਨੂੰ ਇੱਕ ਪ੍ਰੋਗਰਾਮ ਹੁਣ ਅਸੀਂ ਰੱਖਿਆ ਹੈ ਉਹ ਰੱਖਿਆ ਹੈ ਜਨਰਲ ਹਰਬਖ ਸਿੰਘ ਜਨਰਲ ਹਰਬਖ ਸਿੰਘ ਉਹ ਸ਼ਖਸੀਅਤ ਆ ਜਿਸਦੇ ਬਾਰੇ ਮੈਨੂੰ ਲੱਗਦਾ ਕਿ ਦੱਸਣ ਦੀ ਲੋੜ ਨਹੀਂ ਜਦੋਂ ਨੈਟ ਤੇ ਸਰਚ ਕਰੋਗੇ ਤੇ ਇੱਕ ਬਹੁਤ ਵੱਡਾ ਵਿਲੱਖਣ ਇਤਿਹਾਸ ਜਿਸ ਦਾ ਨਿਕਲ ਆਊਗਾ ਉਸ ਜਨਰਲ ਹਰਬਖਸ਼ ਸਿੰਘ ਦੀ ਯਾਦ ਵਿੱਚ ਉਸ ਦਿਨ ਇੱਥੇ ਨਾਲੇ ਤੇ ਰੁਕ ਲਾਏ ਜਾਣਗੇ ਔਰ ਨਾਲੇ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਜਾਊਗਾ ਕਿਉਂਕਿ ਇੱਕ ਐਸੀ ਸ਼ਖਸੀਅਤ ਉਹ ਜਨਰਲ ਹਰਬਖਸ਼ ਸਿੰਘ ਜਿਸ ਵੇਲੇ 1965 ਦੀ ਜੰਗ ਹੋਈ ਸੀ ਉਸ ਵੇਲੇ ਜਦੋਂ ਹਮਲਾ ਕਰਤਾ ਸੀ ਪਾਕਿਸਤਾਨ ਨੇ ਭਾਰਤ ਤੇ ਤੇ ਚੌਧਰੀ ਸਾਹਿਬ ਜਿਹੜੇ ਸਾਡੇ ਆਰਮੀ ਦੇ ਚੀਫ ਸੀ ਉਹਨਾਂ ਨੇ ਫੋਨ ਕੀਤਾ ਜਨਰਲ ਹਰਬਖਸ਼ ਸਿੰਘ ਨੂੰ ਕਿ ਦਿੱਲੀ ਬਚਾ ਲੋ ਅਮਰitsar ਛੱਡ ਦਿਓ ਔਰ ਉਸ ਸਿੱਖ ਯੋਧੇ ਨੇ ਇੱਕ ਗੱਲ ਕਹੀ ਸੀ ਕਿ ਨਹੀਂ ਪਹਿਲਾ ਸਾਡੇ ਤੋਂ ਨਨਕਾਣਾ ਸਾਹਿਬ ਚਲ ਗਿਆ ਹੁਣ ਅਮ੍ਰਿਤਸਰ ਅਸੀਂ ਨਹੀਂ ਜਾਣ ਦੇਾਂਗੇ ਉਹ ਸਜੋਦੇ ਜਰਨੈਲ ਨੂੰ ਜਿਸ ਵੇਲੇ ਲਾਲ ਬਹਾਦਰ ਸ਼ਾਸਤਰੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਕਈ ਪ੍ਰਸ਼ਾਸਨੋਂ ਦਬਾਅ ਪਾਇਆ ਗਿਆ ਪਰ ਉਸ ਜੋਧੇ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਇਹ ਅਮ੍ਰਿਤਸਰ ਸਾਡੇ ਕੋਲ ਅੱਜ ਰੱਖਿਆ ਕਿਉਂਕਿ ਨਨਕਾਣਾ ਸਾਹਿਬ ਚਲ ਗਿਆ ਸੀ ਅਮ੍ਰਿਤਸਰ ਵੀ ਚਲ ਜਾਣਾ ਸੀ ਉਹ ਮੂਰਖਾਂ ਨੂੰ ਕੀ ਪਤਾ ਕਿ ਅਮ੍ਰਿਤਸਰ ਦੇਣ ਕੀ ਦੀਆ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ ਉਹ ਲੌਂਡੇ ਜਿਸ ਤਰ੍ਹਾਂ ਤੇ ਪੱਗਾ ਬਣ ਕੇ ਜਫੀਆਂ ਪਾਉਣ ੜਿਆ ਸਾਡੇ ਭੇਸ ਬਣਾ ਕੇ ਤੁਸੀਂ ਸਾਨੂੰ ਬਦਨਾਮ ਨਹੀਂ ਕਰ ਸਕਦੇ ਸਿੱਖ ਕੌਮ ਦਾ ਬਹੁਤ ਵੱਡਾ ਇਤਿਹਾਸ ਆ ਔਰ ਸਾਰਿਆਂ ਨੂੰ ਪਤਾ ਅਸੀਂ ਉਹ ਲੋਕ ਆ ਜਿਹੜੇ ਬਾਟਰਾ ਤੋਂ ਤਿਰੰਗੇ ਦੇ ਵਿੱਚ ਲਪੇਟੇ ਆਉਂਦੇ ਆ ਇਹ ਜਿਹੜਾ ਰੋਜ਼ਗਾਰਡਨ ਜਿੱਥੇ ਮੈਂ ਖਲੋਤਾ ਤੇ ਦੇਸ਼ ਦਾ ਫਲੈਗ ਝੁਲਦਾ ਔਰ ਇੱਥੇ ਜੱਲਿਆਂ ਵਾਲੇ ਬਾਗ ਦੇ ਵਿੱਚ ਜਿਹੜਾ ਖੂਨੀ ਸਾਕਾ ਹੋਇਆ ਉਹਦਾ ਸਾਰਾ ਇਤਿਹਾਸ ਲਿਖਿਆ ਉੱਥੇ ਨਾਂ ਲਿਖਿਆ ਇਹੋ ਜਿਹੇ ਯਾਦਗਾਰਾਂ ਤੇ ਤੁਸੀਂ ਕੀ ਸੋਚਦੇ ਕਿ ਟੈਂਪੋ ਤੁਹਾਨੂੰ ਅਸੀਂ ਪ੍ਰੋਗਰਾਮ ਕਰਨ ਦੇਵਾਂਗੇ ਟੋਡੇਲੇ ਸੀ ਲੋਹੇ ਦੇ ਛੱਤਰ ਲਿਆਂਦੇ ਆ ਲੋਹੇ ਦੀਆਂ ਜੈਕਟਾਂ ਪਾ ਕੇ ਉਹ ਜਿਹੜੀਆਂ ਮੁਗਲ ਪਾ ਕੇ ਆਉਂਦੇ ਸੀ ਟੋਡੇ ਮਾਰ ਮਾਰ ਜੁੱਤੀਆਂ ਇੱਥੇ ਬਨਾਂਗੇ ਤੁਸੀਂ ਸਾਡੇ ਬੱਚਿਆਂ ਨੂੰ ਕੀ ਪ੍ਰੇਰਿਤ ਕਰ ਰਹੇ ਹੋ ਤੁਸੀਂ ਸਾਡੇ ਸਮਾਜ ਨੂੰ ਕੀ ਦੇਣ ਦੇ ਰਹੇ ਹੋ ਸੋ ਇਹੋ ਜਿਹੇ ਪ੍ਰੋਗਰਾਮਾਂ ਦੀ ਮੈਂ ਸਖਤ ਜਿੱਥੇ ਨਖੇਦੀ ਕਰਦਾ ਨਾ ਅਸੀਂ ਇੱਥੇ ਹੋਣ ਦਾ ਤਾਂ ਪਹਿਲਾਂ ਦੇ ਨਾ ਹੀ ਹੋਣ ਦਵਾਂਗੇ ਗਾਂ 27 ਅਪ੍ਰੈਲ ਨੂੰ ਇੱਥੇ ਪ੍ਰੋਗਰਾਮ ਅਸੀਂ ਕਰਾਂਗੇ ਸਰਦਾਰ ਰਬਕ ਸਿੰਘ ਦੀ ਯਾਦ ਨੂੰ ਸਮਰਪਿਤ ਔਰ ਉਹ ਜਿਹੜਾ ਪ੍ਰੋਗਰਾਮ ਹੈ ਸੀ ਪੂਰਾ ਦਿਨ ਤੇ ਕਰਾਂਗੇ ਸੋ ਮੇਰੀ ਜਗ ਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਭਰਾਓ ਜ਼ਰੂਰ ਪਹੁੰਚਿਓ ਕੱਲ ਦਾ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਸੀ ਸ਼ੋਸ਼ਾਜਾ ਉਹ ਨਾਂ ਤੇ ਹੋਣਾ ਜੇ ਤੇ ਨਾਂ ਅੰਮ੍ਰਿਤਸਰ ਦੀ ਧਰਤੀ ਦੇ ਕਿਸੇ ਨੇ ਪ੍ਰਵਾਨ ਕਰਨਾ ਕਿ ਅੰਮ੍ਰਿਤਸਰ ਧਰਤੀ ਕਿਸ ਦੀ ਆ ਇੱਥੇ ਬਾਬਾ ਦੀਪ ਸਿੰਘ ਅਰਗੇ ਯੋਧੇ ਜਰਨੈਲਾਂ ਨੇ ਆਪਣਾ ਸੀਸ ਭੇਟ ਕਰਕੇ ਸਤਗੁਰੂ ਨੂੰ ਫਿਰ ਜਾ ਕੇ ਮਾਝੇ ਦੀ ਜਰਨੈਲੀ ਮਿਲੀ ਫਿਰ ਕਿਤਾਬ ਮਿਲਦੇ ਆ ਬਾਬਾ ਸੁਖਾ ਸਿੰਘ ਮਹਿਤਾਬ ਸਿੰਘ ਦਾ ਅਧਿਆਤ ਪੜ ਲਿਓ ਅੰਮ੍ਰਿਤਸਰ ਦਾ ਬਹੁਤ ਵੱਡਾ ਇਤਿਹਾਸ ਆ ਔਰ ਇੱਥੇ ਸ਼ਹੀਦਾਂ ਨੇ ਜਿਨ੍ਹਾਂ ਨੇ ਲੋ ਡੋਲਿਆ ਇਹ ਉਹਨਾਂ ਦੀ ਧਰਤੀ ਆ ਕਿਤੇ ਨਾ ਕਿਤੇ ਇਹ ਸ਼ਰਾਰਤੀ ਆਂਸਰ ਜਿਹੜੇ ਸਿਰ ਚੁੱਕ ਰਿਹਾ ਨਾ ਅਸੀਂ ਚੁੱਕਣ ਦੇਵਾਂਗੇ ਕੱਲ ਦਾ ਅਸੀਂ ਦੇਖ ਰਹੇ ਆ ਇਹਨਾਂ ਦੇ ਵਟਸਐਪ ਗਰੁੱਪ ਜਿਹੜੇ ਆ ਉਹਨਾਂ ਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ ਤੇ ਜਿਹੜੇ ਮੈਸੇਜ ਉਹਨਾਂ ਤੇ ਆ ਰਹੇ ਬਾਹਰ ਦੇ ਨੰਬਰਾਂ ਤੋਂ ਔਰ ਮੈਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰੂੰ ਇਹਦੀ ਜਾਂਚ ਕਰੋ ਇਹ بڑے ਵੱਡੇ ਲੈਵਲ ਦਾ ਕੋਈ ਸਕੈਮ ਆ ਜਿਹੜਾ ਜੋ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਆਇਆ ਸੋ ਇਹੋ ਜਿਹੇ ਪ੍ਰੋਗਰਾਮਾਂ ਦਾ ਮੈਂ ਸਖਤ ਵਿਰੋਧ ਕਰਦਾ ਔਰ 27 April ਨੂੰ ਇੱਥੇ ਸਾਡਾ ਪ੍ਰੋਗਰਾਮ ਹੋਊਗਾ ਜੇ ਰੋਕਣਾ ਇਹਨਾਂ ਨੇ ਤੇ ਉਸ ਦਿਨ ਆ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ